ਸਤਿ ਸ਼੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਰੱਖੜੀ ਲਈ ਕੋਈ ਸਪੈਸ਼ਲ ਸੂਟ। ਇਹ ਬਹੁਤ ਪਿਆਰੇ ਸੂਟ ਨੇ, cotton ਦੇ ਸੂਟ ਨੇ ਔਰ ਇਹ ਗਿਫਟ ਕਰਨ ਲਈ, ਆਪਣੇ ਸਟਿਚ ਕਰਵਾਉਣ ਲਈ ਬਹੁਤ ਹੀ ਸੋਹਣੇ ਡਿਜ਼ਾਈਨਰ ਪੀਸ ਨੇ। ਹਾਂਜੀ, ਇਹ ਫਸਟ ਹੈ ਜੀ। ਇਹ ਸਾਰੇ ਇਹਦੀ ਸ਼ਰਟ ਤੇ ਨੈਕ ਤੇ ਵਰਕ ਹੈ, ਪਲੱਸ ਬਾਟਮ ਨਾਲ ਦੀ ਪੱਟੀ ਲੱਗੀ ਹੈ, ਆ ਘੇਰੇ ਤੇ ਪੱਟੀ ਲੱਗੀ ਹੈ ਔਰ ਇਸ ਦੇ ਨਾਲ ਇਹ ਬਾਟਮ ਹੈ ਜੀ ਔਰ ਇਸ ਦੇ ਨਾਲ ਬਹੁਤ ਹੀ ਪਿਆਰਾ ਦੁਪੱਟਾ ਹੈ, ਡਿਜ਼ਾਈਨਰ ਦੁਪੱਟਾ ਹੈ। ਇਹ ਰੱਖੜੀ ਲਈ ਸਪੈਸ਼ਲ ਆਫਰ ਹੈ। ਇਹਨਾਂ ਦੇ ਪ੍ਰਾਈਸ ਵੀ ਬਹੁਤ ਘੱਟ ਨੇ ਤੇ ਬਹੁਤ ਸੋਹਣੇ ਸੂਟ ਨੇ। ਇਸ ਵਿੱਚ ਹੋਰ ਵੀ ਕਲਰਸ ਮਿਲ ਸਕਦੇ ਨੇ ਤੁਹਾਨੂੰ। ਹਾਂਜੀ, ਇਸ ਦੇ ਵਿੱਚ ਇਹ ਪੀਸ ਹੈ, ਇਹ ਨੇਵੀ ਬਲੂ ਕਲਰ ਦੀ ਨੇਵੀ ਬਲੂ ਬਾਟਮ ਹੈ ਔਰ ਦੁਪੱਟੇ 'ਚ ਸੇਮ ਡਿਜ਼ਾਈਨ ਹੈ, ਨੈਕ ਤੇ ਇਸ ਤਰ੍ਹਾਂ ਡਿਜ਼ਾਈਨ ਹੈ। ਹਾਂਜੀ, ਇਸ ਦੇ ਵਿੱਚ ਇੱਕ ਨੈਕਸਟ ਹੈ ਵੇ, ਇਸ ਤੇ ਵੀ ਨੈਕ ਤੇ ਸਾਰੇ ਵਰਕ ਹੈ ਤੇ ਇਸ ਦੇ ਨਾਲ ਵੀ ਇਹ ਪੀਸ ਵੀ ਇਸੇ ਤਰ੍ਹਾਂ ਤਿਆਰ ਹੋਇਆ, ਨਾਲ ਇਹਦੇ ਬਾਟਮ ਹੈ ਔਰ ਨਾਲ ਇਹ ਇਸ ਦੇ ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ ਦੁਪੱਟਾ ਬਣਿਆ ਹੈ, ਬਹੁਤ ਸੋਹਣਾ ਦੁਪੱਟਾ ਬਣਿਆ ਹੈ। ਇਹ ਬਹੁਤ ਸੋਹਣੇ ਡਿਜ਼ਾਈਨਰ ਪੀਸ ਨੇ ਤੇ ਇਹ ਰੱਖੜੀ ਦੇ ਵਾਸਤੇ ਸਪੈਸ਼ਲ ਆਫਰ ਹੈ। ਇਹਨਾਂ ਦੇ ਪ੍ਰਾਈਸ ਬਹੁਤ ਘੱਟ ਰੱਖੇ ਗਏ ਆ। ਹਾਂਜੀ, ਇਹ ਇਸ ਦੇ ਵਿੱਚ ਵੀ ਹੋਰ ਕਲਰਸ ਮਿਲ ਸਕਦੇ ਹਨ, ਇਹਨਾਂ ਦੇ ਵਿੱਚ ਹੋਰ ਕਲਰਸ ਵੀ ਮਿਲ ਸਕਦੇ ਹਨ। ਹਾਂਜੀ, ਇੱਕ ਡਿਜ਼ਾਈਨ ਹੈ ਵੀ, ਇਸ ਦੇ ਨਾਲ ਬਾਵਾ ਕਲਰ ਦੀ ਐਵੇਂ ਬਾਟਮ ਬਣੀ ਹੋਈ ਹੈ ਤੇ ਇਹ ਵੀ ਬਹੁਤ ਪਿਆਰਾ ਪੀਸ ਹੈ। ਇਸ ਨਾਲ ਦੁਪੱਟਾ ਹੈ। ਇਸ ਦੇ ਵਿੱਚ ਵੀ ਹੋਰ ਕਲਰ ਹੈਗੇ ਨੇ। ਇਹਨਾਂ ਚੋਂ ਕੋਈ ਵੀ ਸੂਟ ਜੇ ਤੁਸੀਂ ਲੈਣਾ ਹੈ ਤੇ 800 ਰੁਪਏ ਦਾ ਸੂਟ ਹੈ। ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ ਸਾਡੇ ਤੋਂ, ਬਾਕੀ ਸ਼ਿਪਿੰਗ ਚਾਰजेस ਅਲੱਗ ਲੱਗਣਗੇ। 800 ਰੁਪਏ ਦਾ ਸੂਟ ਹੈ। ਹਾਂਜੀ, ਨੈਕਸਟ ਇੱਕ ਇਹ ਡਿਜ਼ਾਈਨ ਹੈ, ਇਸ ਦੇ ਵਿੱਚ ਵੀ ਹੋਰ ਕਲਰਸ ਤੁਹਾਨੂੰ ਮਿਲ ਸਕਦੇ ਨੇ। ਇਸ ਦੇ ਨਾਲ ਪਲੇਨ ਬਾਟਮ ਹੈ, ਇਸ ਦੀ ਫਰੰਟ ਹੈ। ਇਹ ਵੀ ਬਹੁਤ ਪਿਆਰਾ ਡਿਜ਼ਾਈਨਰ ਪੀਸ ਹੈ। ਇਹ ਇਸ ਦੇ ਸਲੀਵਸ, ਇਹ ਇਹਦੀ ਸਲੀਵਸ ਨੇ, ਇਸ ਦੀ ਬੈਕ ਹੈ, ਬੈਕ ਵੀ ਬਹੁਤ ਸੋਹਣੀ ਡਿਜ਼ਾਈਨਰ ਹੈ ਔਰ ਇਸ ਦੇ ਨਾਲ cotton ਦਾ ਦੁਪੱਟਾ ਹੈ। ਇਹ 750 ਰੁਪਏ ਦਾ ਸੂਟ ਹੈ। ਇਸ ਦੇ ਵਿੱਚ ਵੀ ਹੋਰ ਕਲਰਸ ਡਿਜ਼ਾਈਨ ਮਿਲ ਸਕਦੇ ਨੇ। ਇੱਕ ਇਹ ਵੀ cotton ਦਾ ਸੂਟ ਹੈ।
ਇਹ ਸ਼ਰਟ ਹੈ। ਸ਼ਰਟ ਤੇ ਬਹੁਤ ਹੀ ਪਿਆਰਾ ਨੈਕ ਦਾ ਡਿਜ਼ਾਈਨ ਬਣਿਆ ਹੈ। ਇਸ ਦੇ ਨਾਲ ਲਾਈਨਿੰਗ ਵਾਲੀ ਬਾਟਮ ਹੈ। ਔਰ ਇਸ ਦੇ ਨਾਲ ਆ ਬਹੁਤ ਹੀ ਪਿਆਰਾ ਦੁਪੱਟਾ ਹੈ। ਇਸ ਦਾ ਵੀ ਸੇਮ ਪ੍ਰਾਈਸ ਹੈ, 750 ਦਾ ਸੂਟ ਹੈ। ਔਰ ਇਸ ਦੇ ਵਿੱਚ ਵੀ ਕਲਰ ਅਲੱਗ ਮਿਲ ਸਕਦੇ ਨੇ, ਹੋਰ ਕਲਰਸ ਵੀ ਹਨ ਇਹਦੇ ਵਿੱਚ। ਤੇ ਇਹਨਾਂ ਨੂੰ ਤੁਸੀਂ ਸਟਿਚ ਕਰਵਾ ਕੇ ਮੰਗਵਾਉਣਾ ਚਾਹੋ ਤਾਂ ਡਿਜ਼ਾਈਨ ਵਗੈਰਾ ਪਾ ਕੇ, ਲੈਸਿਸ ਲਗਾ ਕੇ ਅਸੀਂ ਸਟਿਚ ਕਰਕੇ ਵੀ ਭੇਜ ਸਕਦੇ ਹਾਂ, ਜਾਂ ਤੁਸੀਂ ਐਜ਼ it is ਮੰਗਵਾਉਣਾ ਚਾਹੇ ਤਾਂ ਐਜ਼ it is ਮੰਗਵਾ ਸਕਦੇ ਹੋ। ਸਾਡੇ WhatsApp number ਤੇ ਤੁਸੀਂ ਇਹਨਾਂ ਦੀ ਪਿਕ ਸੈਂਡ ਕਰਕੇ ਤੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਤੇ ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.